ਇਹ ਗੁਰਦੁਆਰਾ ਸਾਹਿਬ ਦੇ ਜੀ ਰਾਤ ਹਨੇਰੇ ਵਿੱਚ ਇੱਕ ਗੋਲਕ ਤੋ- ਤੋੜ ਕੇ ਗਏ ਆ। ਬਿਲਕੁਲ ਸੀਸੀਟੀਵੀ ਕੈਮਰੇ ਲੱਗੇ ਆ, ਬਿਲਕੁਲ ਉਹਨਾਂ ਨੂੰ ਖੌਫ ਕੋਈ ਨਹੀਂ ਔਰ ਕੈਮਰਾ ਦੇ ਵਿੱਚ ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ। ਔਰ ਉਹ ਜਾ ਕੇ ਗੁ- ਗੁਰਦੁਆਰੇ ਦੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ, ਉਹਦੇ ਵਿੱਚ ਜਾ ਕੇ ਉਹਨਾਂ ਗੋਲਕ ਬੁਰੀ ਤਰੀਕੇ ਨਾਲ ਆਪਣੇ ਕਟਰ ਲੈ ਕੇ ਆਏ ਆ ਤੇ ਉਹ ਬਿਲਕੁਲ ਗੋਲਕ ਚੋਂ ਪੈਸੇ ਕੱਢ ਕੇ, ਤੋੜ ਕੇ ਗੋਲਕ ਨੂੰ ਕਟਰ ਦੇ ਨਾਲ ਉਹ ਪੈਸੇ ਕੱਢ ਕੇ ਫਰਾਰ ਹੋ ਗਏ ਆ।
ਹੋ ਗਿਆ?
ਬਿਲਕੁਲ ਜੀ, ਸਾਡੇ ਬਾਬਾ ਸੌਣਮਲ ਜੀ ਦਾ ਜੋ ਭੈਣੀ ਰੋਡ ਤੇ ਚੜ੍ਹਦੀ ਪਤੀ ਸਥਿਤ ਗੁਰਦੁਆਰਾ ਸੱਜੇਵੱਡੀ ਵਿੱਚ ਹੈ, ਇਹਦੇ ਵਿੱਚ ਸਾਡੀ ਤਕਰੀਬਨ ਮਾਸਿਕ ਆਮਦਨ ਜਿਹੜੀ ਹੈਗੀ ਆ ਤੀਹ ਤੋਂ ਪੈਂਤੀ ਹਜ਼ਾਰ ਸੀਗੀ। ਔਰ ਸਾਡੇ ਇਸ ਟਾਈਮ ਦੇ ਵਿੱਚ ਸ਼ਹੀਦਾਂ ਦਾ ਸਮਾਗਮ ਹੋਇਆ, ਇੱਕ ਹੋਰ ਸਮਾਗਮ ਹੋਇਆ ਸੀਗਾ। ਇਸ ਵਾਰ ਜੋ ਸਾਡਾ ਲਾਸ ਹੋਇਆ ਗੁਰਦੁਆਰਾ ਸਾਹਿਬ ਨੂੰ, ਇਹ ਤਕਰੀਬਨ ਲਗਭਗ ਪੰਜਾਹ ਹਜ਼ਾਰ ਰੁਪਏ ਦਾ ਹੋ ਗਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਰਹਿੰਦਾ ਸੀਗਾ?
ਨਹੀਂ, ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ, ਰਾਤ ਕੋਈ ਨਹੀਂ ਸੀ ਰਹਿੰਦਾ। ਜਸਵੰਤ ਸਿੰਘ ਜੀ। ਇਹ ਗੁਰਦੁਆਰਾ ਸਾਹਿਬ ਦੇ ਜੀ ਰਾਤ ਹਨੇਰੇ ਵਿੱਚ ਇੱਕ ਗੋਲਕ ਤੋ- ਤੋੜ ਕੇ ਗਏ ਆ। ਬਿਲਕੁਲ ਸੀਸੀਟੀਵੀ ਕੈਮਰੇ ਲੱਗੇ ਆ, ਬਿਲਕੁਲ ਉਹਨਾਂ ਨੂੰ ਖੌਫ ਕੋਈ ਨਹੀਂ ਔਰ ਕੈਮਰਾ ਦੇ ਵਿੱਚ ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ। ਔਰ ਉਹ ਜਾ ਕੇ ਗੁ- ਗੁਰਦੁਆਰੇ ਦੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋ ਰਿਹਾ, ਉਹਦੇ ਵਿੱਚ ਜਾ ਕੇ ਉਹਨਾਂ ਗੋਲਕ ਬੁਰੀ ਤਰੀਕੇ ਨਾਲ ਆਪਣੇ ਕਟਰ ਲੈ ਕੇ ਆਏ ਆ ਤੇ ਉਹ ਬਿਲਕੁਲ ਗੋਲਕ ਚੋਂ ਪੈਸੇ ਕੱਢ ਕੇ, ਤੋੜ ਕੇ ਗੋਲਕ ਨੂੰ ਕਟਰ ਦੇ ਨਾਲ ਉਹ ਪੈਸੇ ਕੱਢ ਕੇ ਫਰਾਰ ਹੋ ਗਏ ਆ। ਔਰ ਉਹਦੇ ਵਿੱਚ ਇੱਕ ਪਿਛਲੇ ਬੰਨੇ ਦਰਬਾਰ ਦੇ ਜੋ ਸਾਡਾ ਅਲਮਾਰਾ ਸੀਗਾ, ਜਿੱਥੇ ਮਹਾਰਾਜ ਦੇ ਰੁਮਾਲੇ ਸੀਗੇ, ਉਹ ਰੁਮਾਲੇ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਤਕਰੀਬਨ ਪੈਸੇ ਦੀ ਕੋਸ਼ਿਸ਼ ਕਰ ਰਹੇ ਵੀ ਗੱਲਾ ਖੋਲ੍ਹ ਕੇ ਲਾਕਰ ਦੇ ਵਿੱਚੋਂ ਪੈਸੇ ਕੱਢੇ ਜਾਣ, ਉਹ ਵੀ ਗੱਲੇ ਖੋਲ੍ਹ ਕੇ ਰੁਮਾਲੇ ਮਹਾਰਾਜ ਦੇ ਖਿਲਾਰ ਕੇ ਚਲੇ ਗਏ ਆ। ਇੱਕ ਜਿੱਥੇ ਸਾਡਾ ਸੋਖਾ ਸੁਣਾਉਂਦਾ ਮਹਾਰਾਜ ਦਾ ਸ਼ਾਮਾਂ ਨੂੰ, ਇੱਕ ਉਹਦੇ ਵਿੱਚ ਵੀ ਸਾਡਾ ਲੋਕਰ ਲਾਗੇ ਪਿਆ ਆ, ਉਹਦੇ ਵਿੱਚੋਂ ਹੀ ਬਿਲਕੁਲ ਉਹ ਅਲਮਾਰੀ ਬਹੁਤ ਬੁਰੇ ਤਰੀਕੇ ਨਾਲ ਖੋਲ੍ਹੀ ਆ, ਉਹ ਬਹੁਤ ਖਿਲਾਰਾ ਪਾ ਕੇ ਗਏ ਸੀਗੇ। ਔਰ ਇਸ ਤਰੀਕੇ ਨਾਲ ਬਾਕੀ ਸਾਡੇ ਹੋਰ ਵੀ ਵਾਰਦਾਤਾਂ ਹੋਈਆਂ। ਇੱਕ ਗੁਰਦੁਆਰਾ ਸੰਗਤ ਸਰ ਆ, ਉਹਦੇ ਵਿੱਚ ਵੀ ਤਕਰੀਬਨ ਉੱਥੇ ਗੋਲਕ ਖੋਲ੍ਹੀ ਆ, ਗੋਲਕ ਬਿਲਕੁਲ ਤਾਲੇ ਤੋੜ ਦਿੱਤੇ ਆ, ਉਹ ਗੋਲਕ ਖਾਲੀ ਮਿਲੀ ਉਹਨਾਂ ਨੂੰ ਕਿਉਂਕਿ ਉਹਨਾਂ ਉਹ ਕੈਸ਼ ਕੱਢ ਲਿਆ ਸੀਗਾ। ਔਰ ਉਹਦੇ ਬਿਲਕੁਲ ਕੱਪੜੇ ਪੇਟੀ 'ਚੋਂ ਕੱਢ ਕੇ ਰਜਾਈਆਂ ਤਲਾਈਆਂ ਸਾਰੀਆਂ ਖਿਲਾਰ ਕੇ ਚਲੇ ਗਏ ਆ।
ਬਾਬਾ ਜੀ, ਨੁਕਸਾਨ ਕਿੰਨਾ ਕੁ ਹੋ ਗਿਆ?
ਬਿਲਕੁਲ ਜੀ, ਸਾਡੇ ਬਾਬਾ ਸੌਣਮਲ ਜੀ ਦਾ ਜੋ ਭੈਣੀ ਰੋਡ ਤੇ ਚੜ੍ਹਦੀ ਪਤੀ ਸਥਿਤ ਗੁਰਦੁਆਰਾ ਸੱਜੇਵੱਡੀ ਵਿੱਚ ਹੈ, ਇਹਦੇ ਵਿੱਚ ਸਾਡੀ ਤਕਰੀਬਨ ਮਾਸਿਕ ਆਮਦਨ ਜਿਹੜੀ ਹੈਗੀ ਆ ਤੀਹ ਤੋਂ ਪੈਂਤੀ ਹਜ਼ਾਰ ਸੀਗੀ। ਔਰ ਸਾਡੇ ਇਸ ਟਾਈਮ ਦੇ ਵਿੱਚ ਸ਼ਹੀਦਾਂ ਦਾ ਸਮਾਗਮ ਹੋਇਆ, ਇੱਕ ਹੋਰ ਸਮਾਗਮ ਹੋਇਆ ਸੀਗਾ। ਇਸ ਵਾਰ ਜੋ ਸਾਡਾ ਲਾਸ ਹੋਇਆ ਗੁਰਦੁਆਰਾ ਸਾਹਿਬ ਨੂੰ, ਇਹ ਤਕਰੀਬਨ ਲਗਭਗ ਪੰਜਾਹ ਹਜ਼ਾਰ ਰੁਪਏ ਦਾ ਹੋ ਗਿਆ।
ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਰਹਿੰਦਾ ਸੀਗਾ?
ਨਹੀਂ, ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ, ਰਾਤ ਕੋਈ ਨਹੀਂ ਸੀ ਰਹਿੰਦਾ।
ਸੀਸੀ ਕੈਮਰੇ ਦੇ ਵਿੱਚ ਕਿਸੇ ਦੀ ਫੁਟੇਜ ਜਿਹੜੀ ਆ ਰਹੀ ਹੈ ਤਾਂ ਕਿੰਨੇ ਵਿਅਕਤੀ ਪਾ ਰਹੇ?
ਬਿਲਕੁਲ ਤਿੰਨ ਵਿਅਕਤੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਵਿਅਕਤੀ ਆ ਰਹੇ ਆ ਜੀ, ਬਿਲਕੁਲ ਕਲੀਅਰ ਕੱਟ ਨਜ਼ਰ ਆ ਰਹੇ ਆ।
ਨੇੜਲੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਸ ਚੀਜ਼ ਦੀ ਇਤਲਾਹ ਦਿੰਦੇ ਜੀ?
ਬਿਲਕੁਲ ਜੀ, ਉਸ ਟਾਈਮ ਜਿੱਦਣ ਵਾਰਦਾਤ ਹੋਈ ਆ, ਅ, ਉਸੇ ਟਾਈਮ ਦੇ ਵਿੱਚ ਅਸੀਂ ਐਸਐਚਓ ਨੂੰ ਇਨਫੋਰਮੇਸ਼ਨ ਦਿੱਤੀ ਆ ਔਰ ਚਾਲੀ ਮਿੰਟ ਬਾਅਦ ਉਹ ਮੁਲਾਜ਼ਮ ਇੱਥੇ ਆਏ ਆ, ਉਹ ਸਾਡੇ ਬਿਆਨ ਵਗੈਰਾ ਲੈ ਕੇ ਚਲੇ ਗਏ ਆ।
ਸੁਣਨ ਚ ਆ ਰਿਹਾ ਜੀ ਟੋਟਲ ਚਾਰ ਗੁਰਦੁਆਰੇ ਆ ਜਿੱਥੇ ਵਾਰਦਾਤ ਹੋਈ।
ਬਿਲਕੁਲ ਜੀ, ਚਾਰ ਗੁਰਦੁਆਰੇ ਜੋ ਹਾਲਾਤ
ਪੁਲਿਸ
ਟਾਂਗਰੇ ਵੀ।
ਤਿੰਨ ਤਿੰਨ ਹਾਂਜੀ।
ਪ੍ਰਸ਼ਾਸਨ ਦਾ ਕੀ ਕਹਿਣਾ ਜੀ ਹੁਣ? ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਪੁਲਿਸ ਪ੍ਰਸ਼ਾਸਨ ਦੇਖੋ ਜੀ ਕਾਰਵਾਈ ਕਰ ਰਹੇ ਆ ਤੇ ਉਹ ਸਾਡੇ ਜਿਹੜੀਆਂ ਸੀਸੀਟੀਵੀ ਦੇ ਫੁਟੇਜ ਆ, ਉਹ ਸਾਰੀਆਂ ਲੈ ਗਏ ਸਾਡੇ ਕੋਲ, ਔਰ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਤੇ ਨਾ ਕਿਤੇ ਭਾਲ ਹੋਵੇ, ਅਸੀਂ ਪ੍ਰਸ਼ਾਸਨ ਦੀ ਮਦਦ ਕਰੀਏ, ਉਸ ਤਰੀਕੇ ਨਾਲ ਚੋਰ ਜਿਹੜੇ ਫੜੇ ਜਾਣ, ਦੋਸ਼ੀ ਫੜੇ ਜਾਣ ਔਰ ਉਹਨਾਂ ਨੂੰ ਮਿਲਦੀ ਸਜ਼ਾ, ਬਣਦੀ ਸਜ਼ਾ ਦਿੱਤੀ ਜਾਵੇ। ਤਿੰਨ ਗੁਰਦੁਆਰੇ ਸਾਡੇ ਸਜੇਵੱਡੀ ਦੇ ਵਿੱਚ ਇਹ ਵਾਰਦਾਤ ਹੋਈ ਆ, ਇੱਕ ਗੁਰਦੁਆਰਾ ਸਾਡੇ ਟਾਂਗਰੇ ਆ, ਉੱਥੇ ਵਾਰਦਾਤ ਹੋਈ ਹੈ।